ਬਹੁਤ ਹੀ ਪਿਆਰਾ ਗਾਣਾ, ਬਹੁਤ ਹੀ ਸੁਚੱਜਾ ਲਿਖਿਆ ਹੋਇਆ ਗੀਤ ਇੱਕ ਲੈ ਕੇ ਆ ਰਹੇ ਨੇ ਤੁਹਾਡੀ ਕਚਹਿਰੀ ਦੇ ਵਿੱਚ, ਬੰਦੀ ਸਿੰਘਾਂ ਦੀ ਰਿਹਾਈ।
ਮੈਂ ਸੁਖਵੰਤ ਲਵਲੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕਿ ਇਹਨੇ ਬੰਦੀ ਸਿੰਘਾਂ ਦੀ ਰਿਹਾਈ ਦੇ ਉੱਤੇ ਬਹੁਤ ਸੋਹਣਾ ਗੀਤ ਲਿਖਿਆ, ਬੜੀ ਕਮਾਲ ਕਰ।
ਬੰਦੀ ਸਿੰਘਾਂ ਦੇ ਹਾਲਾਤ ਦੇਖ ਘਰਾਂ ਦੇ, ਰੋ ਪੈਂਦਾ ਸੁਖਵੰਤ ਬੜਾ ਦਿਲ ਬਈ, ਰੋ ਪੈਂਦਾ ਸੁਖਵੰਤ ਬੜਾ ਦਿਲ ਬਈ। ਲੁੱਚੇ ਸਾਧਾਂ ਨੂੰ ਪੈਰੋਲ ਮਿਲ ਜਾਂਦੀ ਐ, ਬੰਦੀ ਸਿੰਘਾਂ ਨੂੰ ਰਿਹਾਈ ਕਿਉਂ ਨਹੀਂ ਮਿਲਦੀ?
ਮੇਰੀ ਖੁਸ਼ੀ ਦੀ ਸੀਮਾ ਨਹੀਂ ਹੈ ਕਿ ਪੰਜਾਬ ਦੇ ਸਾਬਕਾ ਮੰਤਰੀ ਸਰਦਾਰ ਸੁਰਜੀਤ ਸਿੰਘ ਰੱਖੜਾ ਜੀ ਨੇ ਬੰਦੀ ਸਿੰਘਾਂ ਦੀ ਰਿਹਾਈ ਦਾ ਪੋਸਟਰ ਜਾਣੀ ਕਿ ਇਸ ਗੀਤ ਨੂੰ ਰਿਲੀਜ਼ ਕੀਤਾ।
ਸਰਦਾਰ ਸੁਰਜੀਤ ਸਿੰਘ ਰੱਖੜਾ ਜੀ ਨੇ ਪੋਸਟਰ ਰਿਲੀਜ਼ ਕੀਤਾ। ਸੋ ਬਾਈ ਜੀ ਨੇ ਬੜਾ ਤੁੰਨ ਕੇ ਗਾਇਆ, ਬੜੀ ਜੁਰਤ ਰੱਖ ਕੇ ਗਾਇਆ।
ਜੇ ਕਾਨੂੰਨ ਸਾਰਿਆਂ ਲਈ ਇੱਕੋ ਜਿਹਾ, ਫਿਰ ਢੋਂਗੀ ਸਾਧਾਂ ਨਾਲ ਹਮਦਰਦੀ ਵਾਲਾ ਜੱਫਾ ਕਿਉਂ? ਰਵੱਈਆ ਤਾਂ ਸਿੰਘਾਂ ਦਾ ਵੀ ਜੇਲ੍ਹਾਂ ਵਿੱਚ ਬਹੁਤ ਵਧੀਆ, ਫਿਰ ਸਾਡੇ ਨਾਲ ਹੀ ਧੱਕਾ ਕਿਉਂ?
ਜੇ ਇਦਾਂ ਦੇ ਗੀਤ ਆਪਾਂ ਲਿਖਾਂਗੇ, ਉਹਦੇ ਨਾਲ ਸਮਾਜ ਦੇ ਵਿੱਚ ਇੱਕ ਵਧੀਆ ਮੈਸੇਜ ਆਉਂਦਾ।
ਅਣਖੀ ਨਜ਼ਰ ਬੰਦ ਕਰਤੇ, ਪਾਈਆਂ ਕਾਹਤੋਂ ਪਰਿਵਾਰਾਂ ਨਾਲ ਦੂਰੀਆਂ।
ਸਮੇਂ ਦੀ ਮੁੱਖ ਮੰਗ ਤੀ ਸਿੱਖ ਕੌਮ ਦੀ, ਉਹਨੂੰ ਅੱਜ ਸੁਖਵੰਤ ਲਵਲੀ ਬਾਈ ਜੀ ਨੇ ਗਾਣਾ ਗਾ ਕੇ ਪੂਰੀ ਕੀਤੀ ਆ, ਜਿਹਨੂੰ ਅੱਜ ਰਿਲੀਜ਼ ਕਰਵਾਇਆ ਸਰਦਾਰ ਸੁਰਜੀਤ ਸਿੰਘ ਜੀ ਰੱਖੜਾ, ਕੈਬਨਿਟ ਮੰਤਰੀ ਪੰਜਾਬ।
ਹਾਂਜੀ, ਮੇਰੇ ਵੱਡੇ ਵੀਰ ਜੀ ਸੁਖਵੰਤ ਲਵਲੀ ਜੀ ਨੇ ਬਹੁਤ ਸੋਹਣਾ ਇਹ ਉਪਰਾਲਾ ਕੀਤਾ ਜੀ। ਇਹ ਬੱਚੇ ਬੱਚੇ ਨੂੰ ਪਸੰਦ ਆਇਆ, ਹਰੇਕ ਹਿੰਦੂ ਵੀਰ ਨੇ ਵੀ ਸੁਣਿਆ, ਸਿੱਖ ਨੇ ਵੀ ਸੁਣਿਆ, ਬਹੁਤ ਪਿਆਰ ਮਿਲ ਰਿਹਾ ਸਾਨੂੰ।
ਤੇਰਾ ਨਫ਼ਰਤ ਵਾਲਾ ਕਾਹਤੋਂ ਸਿੰਘਾਂ ਲਈ, ਬਲਾਤਕਾਰੀਆਂ ਨੂੰ ਦਿੱਤੀ ਕਾਹਤੋਂ ਢਿੱਲ ਬਈ, ਬਲਾਤਕਾਰੀਆਂ ਨੂੰ ਦਿੱਤੀ ਕਾਹਤੋਂ ਢਿੱਲ ਬਈ। ਲੁੱਚੇ ਸਾਧਾਂ ਨੂੰ ਪੈਰੋਲ ਮਿਲ ਜਾਂਦੀ ਐ, ਬੰਦੀ ਸਿੰਘਾਂ ਨੂੰ ਰਿਹਾਈ ਕਿਉਂ ਨਹੀਂ ਮਿਲਦੀ?
ਤੇ ਬਾਈ ਸੁਖਵੰਤ ਜੀ ਨੇ ਗਾਣਾ ਗਾਇਆ, ਇਹਨੂੰ ਆਪਾਂ ਨੂੰ ਸਪੋਰਟ ਕਰਨੀ ਚਾਹੀਦੀ ਹੈ। ਮੇਰਾ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਜੀ, ਇਹਨੂੰ ਵੱਧ ਤੋਂ ਵੱਧ ਸਪੋਰਟ ਕੀਤੀ ਜਾਵੇ।
ਮਾੜੇ ਕੰਮ ਕਰਦੇ ਨਾ ਸਿੰਘ ਸੂਰਮੇ, ਤੂੰ ਕਾਹਤੋਂ ਫਿਰੇ ਸਰਕਾਰ ਐਵੇਂ ਹਿੱਲਦੀ, ਤੂੰ ਕਾਹਤੋਂ ਫਿਰੇ ਸਰਕਾਰ ਐਵੇਂ ਹਿੱਲਦੀ।
ਢੋਂਗੀ ਸਾਧ ਇੱਕ ਨਹੀਂ ਹੈਗਾ ਇੱਥੇ, ਰੋਜ਼ ਹੀ ਆਪਾਂ ਸੋਸ਼ਲ ਮੀਡੀਆ ਤੇ ਵੀ ਦੇਖਦੇ ਹਾਂ, ਜਾ ਕੇ ਵੀ ਦੇਖਦੇ ਹਾਂ, ਕਿਸੇ ਨੇ ਥੱਲੇ ਮੱਠ ਬਣਾ ਰੱਖਿਆ, ਕਿਸੇ ਨੇ ਭੌਰਾ ਬਣਾ ਰੱਖਿਆ, ਰੋਜ਼ ਹੀ ਕੁਕਰਮ ਕਰਦੇ ਨੇ ਜਿਹੜੇ ਜਿਹੜੇ ਮਤਲਬ ਮਾੜੇ ਨੇ, ਮੈਂ ਉਹਨਾਂ ਦੀ ਗੱਲ ਕਰੀ ਆ, ਠੀਕ ਆ ਨਾ? ਚੰਗੇ ਵੀ ਬੜੇ ਹੈਗੇ ਸਾਧ, ਐਵੇਂ ਕਹੀਏ ਦੁਨੀਆ ਨੂੰ ਚੰਗੇ ਪ੍ਰਵਚਨ ਦਿੰਦੇ ਆ, ਪਰ ਜਿਹੜੇ ਮਾੜੇ ਨੇ, ਲੁੱਚਿਆਂ ਵਾਲੇ ਕੰਮ ਕਰਦੇ, ਮੈਂ ਉਹਨਾਂ ਦੀ ਗੱਲ ਕਰੀ ਆ ਵੀ ਲੁੱਚੇ ਸਾਧਾਂ ਨੂੰ ਪੈਰੋਲ ਮਿਲ ਜਾਂਦੀ ਆ, ਬੰਦੀ ਸਿੰਘਾਂ ਨੂੰ ਰਿਹਾਈ ਕਿਉਂ ਨਹੀਂ ਮਿਲਦੀ? ਤੀਹ ਤੀਹ ਪੈਂਤੀ ਪੈਂਤੀ ਸਾਲ ਹੋ ਗਏ।
ਲੁੱਚੇ ਸਾਧਾਂ ਨੂੰ ਪੈਰੋਲ ਮਿਲ ਜਾਂਦੀ ਐ, ਬੰਦੀ ਸਿੰਘਾਂ ਨੂੰ ਰਿਹਾਈ ਕਿਉਂ ਨਹੀਂ ਮਿਲਦੀ।
ਤੇ ਹੁਣ ਸਾਡਾ ਸਮੂਹ ਪੰਜਾਬੀਆਂ ਦਾ ਜਿਹੜੇ ਜਿਹੜੇ ਚਾਹੁੰਦੇ ਨੇ ਕਿ ਵੀ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਹੈ, ਸਾਡਾ ਇਖਲਾਕੀ ਫਰਜ਼ ਬਣਦਾ ਹੈ ਵੀ ਇਸ ਗਾਣੇ ਨੂੰ ਬੁਲੰਦੀਆਂ ਤੱਕ ਲੈ ਕੇ ਜਾਈਏ।
ਬੰਦੀ ਸਿੰਘਾਂ ਦੇ ਹਾਲਾਤ ਦੇਖ ਘਰਾਂ ਦੇ, ਰੋ ਪੈਂਦਾ ਸੁਖਵੰਤ ਬੜਾ ਦਿਲ ਬਈ, ਰੋ ਪੈਂਦਾ ਸੁਖਵੰਤ ਬੜਾ ਦਿਲ ਬਈ। ਲੁੱਚੇ ਸਾਧਾਂ ਨੂੰ ਪੈਰੋਲ ਮਿਲ ਜਾਂਦੀ ਐ, ਬੰਦੀ ਸਿੰਘਾਂ ਨੂੰ ਰਿਹਾਈ ਕਿਉਂ ਨਹੀਂ ਮਿਲਦੀ?
ਵੀਰ ਜੀ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ। ਅਤੇ ਹੋਰ ਇੱਕ ਮੈਸੇਜ ਆ ਕਿ ਆਪਾਂ ਜੋ ਅੱਜ ਆਹ ਢੋਂਗੀ ਸਾਧਾਂ ਦੇ ਪਿੱਛੇ ਲੱਗੇ ਫਿਰਦੇ ਆ, ਆਪਾਂ ਨੂੰ ਇਹਨਾਂ ਦਾ ਬਾਈਕਾਟ ਕਰਕੇ ਆਪਾਂ ਨੂੰ ਸਿੱਖੀ ਸਰੂਪ 'ਚ ਆਉਣਾ ਚਾਹੀਦਾ ਅਤੇ ਬਾਣੀ ਪੜ੍ਹਨੀ ਚਾਹੀਦੀ ਆ।
ਆਪਣਾ ਸਾਰਿਆਂ ਦਾ ਫਰਜ਼ ਬਣਦਾ ਸੀਗਾ ਹਾਅ ਦਾ ਨਾਅਰਾ ਮਾਰਨਾ, ਕਿਉਂਕਿ ਬੰਦੀ ਸਿੰਘਾਂ ਨੇ ਆਪਣੀਆਂ ਜਿਹੜੀਆਂ ਸਜ਼ਾਵਾਂ ਨੇ ਪੂਰੀਆਂ ਕਰ ਚੁੱਕੇ ਨੇ। ਇੱਥੇ ਇੰਡੀਆ ਦੇ ਵਿੱਚ, ਆਪਣੇ ਭਾਰਤ ਦੇ ਵਿੱਚ ਦੋਹਰਾ ਮਾਪਦੰਡ ਹੈ, ਸਿੱਖਾਂ ਲਈ ਕਾਨੂੰਨ ਹੋਰ ਨੇ ਤੇ ਹੋਰ ਕੌਮਾਂ ਲਈ ਹੋਰ ਨੇ।
ਮਾੜੇ ਕੰਮ ਕਰਦੇ ਨਾ ਸਿੰਘ ਸੂਰਮੇ, ਤੂੰ ਕਾਤੋਂ ਫਿਰੇ ਸਰਕਾਰ ਐਵੇਂ ਹਿੱਲਦੀ, ਤੂੰ ਕਾਤੋਂ ਫਿਰੇ ਸਰਕਾਰ ਐਵੇਂ ਹਿੱਲਦੀ।
ਮੈਂ ਸੁਖਵੰਤ ਲਵਲੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕਿ ਇਹਨੇ ਬੰਦੀ ਸਿੰਘਾਂ ਦੀ ਰਿਹਾਈ ਦੇ ਉੱਤੇ ਬਹੁਤ ਸੋਹਣਾ ਗੀਤ ਲਿਖਿਆ, ਬੜੀ ਕਮਾਲ ਕਰ ਤੇ ਉਹਦੇ 'ਚ ਫੈਕਟਸ ਦਿੱਤੇ ਨੇ ਕਿ ਕਿੰਨੀ ਕਿਵੇਂ ਰਿਹਾਈ, ਕਿਵੇਂ ਸਜ਼ਾ ਪੂਰੀ ਹੋ ਗਈ। ਤੇ ਇਹਨੇ ਪਹਿਲਾਂ ਸਪੋਰਟਸ ਤੇ ਵੀ ਬਹੁਤ ਕੰਮ ਕੀਤਾ, ਲੋਕਾਂ ਨੂੰ ਨਸ਼ਾ ਤੋਂ ਛੁਡਾਉਣ ਦੇ ਲਈ, ਹੋਰ ਦੇ ਲਈ। ਸੋ ਜੇ ਇੱਦਾਂ ਦੇ ਗੀਤ ਆਪਾਂ ਲਿਖਾਂਗੇ, ਉਹਦੇ ਨਾਲ ਸਮਾਜ ਦੇ ਵਿੱਚ ਇੱਕ ਵਧੀਆ ਮੈਸੇਜ ਆਉਂਦਾ। ਸੋ ਮੈਂ ਵਧਾਈ ਦਿੰਦਾ, ਪਰਮਾਤਮਾ ਅੱਗੇ, ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਨੂੰ ਹੋਰ ਤਾਕਤ ਦੇਵੇ, ਹਿੰਮਤ ਦੇਵੇ, ਹੋਰ ਵਧੀਆ ਗੀਤ ਗਾਵੇ, ਹੋਰ ਇਹਦੀ ਆਵਾਜ਼ ਠੀਕ ਹੋਵੇ ਤੇ ਸਮਾਜ ਦੀ ਭਲਾਈ ਦੇ ਲਈ ਚੰਗੇ ਕੰਮ ਕਰੇ। ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਦੀ ਬੁਲੰਦ ਆਵਾਜ਼ ਸੁਖਵੰਤ ਲਵਲੀ ਮੇਰੇ ਨਾਲ ਖੜੇ ਨੇ, ਪਿੱਛੇ ਤੁਸੀਂ ਦੇਖ ਰਹੇ ਹੋ। ਬਹੁਤ ਹੀ ਪਿਆਰਾ ਗਾਣਾ, ਬਹੁਤ ਹੀ ਸੁਚੱਜਾ ਲਿਖਿਆ ਹੋਇਆ ਗੀਤ ਇੱਕ ਲੈ ਕੇ ਆ ਰਹੇ ਨੇ ਤੁਹਾਡੀ ਕਚਹਿਰੀ ਦੇ ਵਿੱਚ, ਬੰਦੀ ਸਿੰਘਾਂ ਦੀ ਰਿਹਾਈ। ਹਰ ਬੱਚੇ ਬੱਚੇ ਦੀ ਜ਼ੁਬਾਨ ਦੇ ਉੱਤੇ ਇਹ ਗੱਲ ਹੈ ਵੀ ਕਦੋਂ ਬੰਦੀ ਸਿੰਘਾਂ ਦੀ ਰਿਹਾਈ ਹੋਊਗੀ। ਹਰ ਤਰ੍ਹਾਂ ਨਾਲ ਹਰ ਬੰਦੇ ਨੇ ਜਿਹੜੇ ਸਿੱਖ ਧਰਮ ਨਾਲ ਜੁੜੇ ਹੋਏ ਨੇ, ਸਿੱਖੀ ਨੂੰ ਪਿਆਰ ਕਰਦੇ ਨੇ, ਸਿੰਘਾਂ ਨੂੰ ਪਿਆਰ ਕਰਦੇ ਨੇ, ਸਾਰਿਆਂ ਦੇ ਦਿਲਾਂ 'ਚੋਂ ਇੱਕੇ ਆਵਾਜ਼ ਆਉਂਦੀ ਹੈ ਵੀ ਕਦੋਂ ਬੰਦੀ ਸਿੰਘ ਰਿਹਾਈ ਹੋਣਗੇ। ਇਹਨਾਂ ਨੇ ਵੀ ਪਹਿਲਾਂ ਵੀ ਅਕਸਰ ਜਿਹੜੇ ਨੇ ਬਹੁਤ ਅੱਛੇ ਗੀਤ ਗਾਏ ਨੇ, ਪੰਜਾਬੀ ਸੱਭਿਆਚਾਰ ਦੀ ਸੇਵਾ ਲੰਮੇ ਸਮੇਂ ਤੋਂ ਕਰ ਰਹੇ ਨੇ ਸੁਖਵੰਤ ਲਵਲੀ। ਪਿਆਰੀ ਬੰਦ ਆਵਾਜ਼ ਆ, ਜਿਸ ਤਰ੍ਹਾਂ ਮੈਂ ਦੱਸਿਆ, ਇੱਕ ਹੋਰ ਐਫਰਟ ਕੀਤਾ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ। ਅੱਜ ਬਾਈ ਨਾਲ ਗੱਲਬਾਤ ਕਰਦੇ ਹਾਂ। ਕੀ ਹਾਲ ਹੈ ਸੁਖਵੰਤ ਲਵਲੀ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਹੋਰ ਠੀਕ ਹੋ?
ਬੱਲੇ ਬੱਲੇ।
ਗਾਣਾ ਸੁਣਿਆ, ਰੂਹ ਨੂੰ ਸਕੂਨ ਦੇਣ ਵਾਲਾ ਗੀਤ ਹੈ, ਲਿਖਿਆ ਵੀ ਬੜਾ ਵਧੀਆ, ਸੰਗੀਤ ਬੜਾ ਵਧੀਆ ਬਣਿਆ, ਪਿਕਚਰਾਈਜੇਸ਼ਨ ਬਹੁਤ ਅੱਛੀ ਹੋਈ ਹੈ। ਅੱਜ ਸਰਦਾਰ ਸੁਰਜੀਤ ਸਿੰਘ ਰੱਖੜਾ ਜੀ ਨੇ ਪੋਸਟਰ ਵੀ ਰਿਲੀਜ਼ ਕੀਤਾ, ਸਾਬਕਾ ਮੰਤਰੀ ਰੱਖੜਾ ਸਾਹਿਬ ਨੇ ਅੱਜ ਪੋਸਟਰ ਰਿਲੀਜ਼ ਕੀਤਾ ਤੇ ਵਧਾਈਆਂ ਦਿੱਤੀਆਂ ਨੇ। ਇਸੇ ਤਰ੍ਹਾਂ ਵੀ ਪੰਜਾਬੀ ਸੱਭਿਆਚਾਰ ਦੀ ਇਹ ਨੌਜਵਾਨ ਜਿਹੜਾ ਸੇਵਾ ਕਰਦਾ ਰਹੇ। ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। The A one Media ਬਹੁਤ ਹੀ ਮੈਂ ਪੁਰਾਣਾ ਜੁੜਿਆ ਹੋਇਆ ਮੇਰਾ ਵੀਰ ਮੋਹਨ ਮਕਬੂਲ, ਤੇ ਇਹ ਮੇਰਾ ਬਹੁਤ ਸਤਿਕਾਰ ਕਰਦੇ ਆ। ਸੋ ਅੱਜ ਮੈਨੂੰ ਮੇਰੀ ਖੁਸ਼ੀ ਦੀ ਸੀਮਾ ਨਹੀਂ ਹੈ ਕਿ ਪੰਜਾਬ ਦੇ ਸਾਬਕਾ ਮੰਤਰੀ ਸਰਦਾਰ ਸੁਰਜੀਤ ਸਿੰਘ ਰੱਖੜਾ ਜੀ ਨੇ ਬੰਦੀ ਸਿੰਘਾਂ ਦੀ ਰਿਹਾਈ ਦਾ ਪੋਸਟਰ ਯਾਨੀ ਕਿ ਇਸ ਗੀਤ ਨੂੰ ਰਿਲੀਜ਼ ਕੀਤਾ, ਤੇ ਬਹੁਤ ਬਹੁਤ ਸ਼ੁਕਰੀਆ। ਮੇਰੇ ਕੋਲ ਸ਼ਬਦ ਨਹੀਂ ਹੈਗੇ ਕਿ ਮੈਂ ਰੱਖੜਾ ਸਾਹਿਬ ਦਾ ਕਿਹੜੇ ਸ਼ਬਦਾਂ ਨਾਲ ਮੈਂ ਸ਼ੁਕਰੀਆ ਅਦਾ ਕਰਾਂ। ਜਿਹੜੀ ਗੱਲ ਤੁਸੀਂ ਗੀਤ ਦੀ ਕੀਤੀ ਹੈ ਜੀ, ਬੰਦੀ ਸਿੰਘਾਂ ਦੀ ਰਿਹਾਈ ਬੜੇ ਚਿਰਾਂ ਤੋਂ ਸਾਡੇ ਮਨ ਦੇ ਵਿੱਚ ਸੀਗਾ ਕਿ ਸਿਰਫ ਵਿਊ ਦਾ ਚੱਕਰ ਨਹੀਂ ਹੈਗਾ ਕਿ ਬੰਦੀ ਸਿੰਘਾਂ ਨੂੰ ਇੰਨਾ ਚਿਰ ਹੋ ਗਿਆ ਜੇਲ੍ਹਾਂ ਦੇ ਵਿੱਚ ਬੰਦ ਹੋਏ ਨੇ, ਕਿਉਂਕਿ ਉਹ ਵੀ ਪਰਿਵਾਰਾਂ ਵਾਲੇ ਆ, ਕਿ ਜਿੱਥੇ ਕਿ ਢੋਂਗੀ ਸਾਧਾਂ ਦੀ ਜ਼ਮਾਨਤ ਹੋ ਸਕਦੀ ਹੈ, ਰਿਹਾਈਆਂ ਤੀਜੇ ਦਿਨ ਮਿਲਦੀਆਂ ਨੇ, ਤੇ ਇਹ ਕਿਉਂ ਨਾ ਸਿੰਘਾਂ ਦੀ ਹੋਵੇ। ਸਿੱਖ ਕੌਮ ਦੇ ਨਾਲ ਅਸੀਂ ਰਿਲੇਟਡ ਆ ਤੇ ਸਾਡਾ ਫਰਜ਼ ਹੀ, ਅਖਲਾਕੀ ਫਰਜ਼ ਵੀ ਬਣਦਾ ਕਿ ਅਸੀਂ ਇੱਕ ਚੰਗੀ ਸੱਚਾਈ ਗਾਈਏ। ਸਾਰੇ ਕਹਿੰਦੇ ਵੀ ਸੱਚ ਦੇ ਕੱਚ ਚੁੱਭਦਾ ਹੁੰਦਾ ਸਾਰਿਆਂ ਨੂੰ। ਸੋ ਇਸ ਕਰਕੇ ਮੈਂ ਆਪ ਹੀ ਲਿਖਿਆ ਤੇ ਆਪ ਹੀ ਗਾਇਆ, ਤੇ ਕੁਝ ਅੜਚਣਾ ਜੀ ਵੀ ਆਈਆਂ ਰਿਕਾਰਡਿੰਗ ਤੋਂ ਪਹਿਲਾਂ, ਤੇ ਹਰਜੀਤ ਗੁੱਡੂ ਜੀ ਨੇ, ਬਾਈ ਜੀ ਨੇ ਮਿਊਜ਼ਿਕ ਦਿੱਤਾ ਇਹਦੇ ਵਿੱਚ, ਸੂਫੀ ਵੇਵ ਨੇ ਇਹਨੂੰ ਰਿਲੀਜ਼ ਕੀਤਾ ਹੈ। ਆ ਮੇਰੇ ਨਾਲ ਖੜੇ ਮੇਰੇ ਭਰਾ ਛੋਟੇ ਪੰਮਾ ਡਰੌਲੀ, ਗੁਰੀ ਥਿੰਦ ਤੇ ਸੁੱਖੀ ਥਿੰਦ, ਹੋਰ ਸਾਰੇ ਵੀਰਾਂ ਨੇ, ਹਰਜੀਤ ਕਾਠਮੱਠੀ, ਸਾਰਿਆਂ ਦੇ ਉਪਰਾਲੇ ਨਾਲ ਮੈਂ ਇਹ ਗੀਤ ਸਿਰੇ ਲਾ ਸਕਿਆ। ਤੇ ਇਸ ਗੀਤ ਨੂੰ ਇੰਨਾ ਭਰਵਾਂ ਹੁੰਗਾਰਾ ਮਿਲ ਰਿਹਾ, ਜਿੱਧਰ ਵੀ ਜਾਈਦਾ ਹੈ ਬੱਲੇ ਬੱਲੇ ਹੋਈ ਪਈ ਆ। ਪਰ ਮੈਂ ਹੋਰ ਸਾਰੇ ਸਿੱਖ ਕੌਮ ਨੂੰ ਵੀ ਕਹੂੰਗਾ ਤੇ ਜਿਹੜੇ ਚਾਹੇ ਕੋਈ ਵੀ ਆ, ਗੱਲ ਸੱਚਾਈ ਦੀ ਕੀਤੀ ਆ, ਗੱਲ ਨਿਰਾ ਪਰਾ ਸਿੱਖ ਕੌਮ ਨੂੰ ਹੀ ਨਹੀਂ, ਸਾਰਿਆਂ ਦਾ ਫਰਜ਼ ਬਣਦਾ ਕਿ ਆਪਾਂ ਜੇ ਗੀਤ ਨੂੰ ਸ਼ੇਅਰ ਕਰੀਏ, ਸੁਣੀਏ, ਤੇ ਤਾਂ ਕਿ ਇਹ ਗਵਰਨਮੈਂਟ ਤੱਕ, ਸਰਕਾਰ ਤੱਕ ਪਹੁੰਚੇ ਤੇ ਸਿੰਘਾਂ ਦੀ ਰਿਹਾਈ ਦੇ ਵਿੱਚ ਫਾਇਦਾ ਹੋ ਸਕੇ।
ਇੱਕ ਅਹਿਮ ਸਵਾਲ ਆਪਾਂ ਲਵਲੀ ਨਾਲ ਕਰਨਾ ਵੀ ਇਸ ਤਰ੍ਹਾਂ ਦੇ ਜਿਹੜੇ ਗਾਣੇ ਹੁੰਦੇ ਨੇ ਉਹਨਾਂ ਨੂੰ ਗਾਉਣ ਤੋਂ ਵੀ ਲੋਕ ਡਰਦੇ ਨੇ, ਕਿਸ ਤਰ੍ਹਾਂ ਜੁਰਤ ਕੀਤੀ ਹੈ ਵੀਰ ਨੇ ਗੀਤ ਗਾਇਆ। ਹੱਕ ਸੱਚ ਦੀ ਮੈਂ ਗੱਲ ਕਰਦਾ, ਕਿਸੇ ਇੱਕ ਤਰਫਾ ਦੀ ਗੱਲ ਨਹੀਂ ਕਰਦਾ, ਵੀ ਕਿਸੇ ਸਮਾਜ ਤੇ ਉਂਗਲੀ ਚੁੱਕਣ ਦੀ ਗੱਲ ਨਹੀਂ ਕਰਦਾ, ਵੀ ਜਦੋਂ ਕਿਸੇ ਦੇ ਹੱਕ ਸੱਚ ਦੀ ਲੜਾਈ ਹੈ, ਜਿਸ ਤਰ੍ਹਾਂ ਦੱਸਿਆ ਵੀ ਹੱਕ ਸੱਚ ਦੇ ਲਈ ਅਕਸਰ ਮੋਰਚੇ ਵੀ ਲੱਗਦੇ ਆਏ ਨੇ, ਇਹਨਾਂ ਨੇ ਆਪਣਾ ਐਫਰਟ ਕੀਤਾ, ਕੋਈ ਡਰ ਤਾਂ ਨਹੀਂ ਲੱਗਿਆ ਵੀ ਜਿਵੇਂ ਢੋਂਗੀ ਸਾਧਾਂ ਦੇ ਖਿਲਾਫ ਇਹਦੇ ਵਿੱਚ ਆਵਾਜ਼ ਚੁੱਕੀ ਗਈ ਹੈ, ਇੱਕ ਇਸ ਨੂੰ ਗਾਉਣ ਵੇਲੇ ਕੋਈ ਜਾਂ ਡਰ ਤਾਂ ਨਹੀਂ ਹੋਇਆ? ਹਾਂਜੀ ਬਾਈ ਜੀ, ਤੁਸੀਂ ਸੁਣ ਹੀ ਲਿਆ ਸਵਾਲ ਤੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ, ਜਿਹੜੀ ਗੱਲ ਗੀਤ ਦੀ ਹੈ, ਗੀਤ ਤਾਂ ਇੱਕ ਦੁਨੀਆ ਦੀ ਸਭ ਤੋਂ ਵੱਡੀ ਐਪ ਜਿਹਨੂੰ ਆਪਾਂ YouTube ਕਹਿੰਦੇ ਆ, ਉਹ ਤੇ ਬੰਦੀ ਸਿੰਘਾਂ ਦੀ ਰਿਹਾਈ ਲਿਖ ਕੇ ਸੁਖਵੰਤ ਲਵਲੀ ਸਰਚ ਮਾਰ ਕੇ ਇਹ ਗੀਤ ਵੀਡੀਓ ਨਿਕਲ ਆਊਗਾ। ਸਾਰਾ ਸਿੱਖ ਸੰਗਤ ਕੀ ਸਾਰਾ ਸਮੁੱਚਾ ਸੰਸਾਰ ਸੁਣ ਸਕਦਾ। ਤੇ ਜਿਹੜਾ ਆਡੀਓ ਆ ਸਪੋਟੀਫਾਈ, ਐਮਾਜ਼ੋਨ, ਸਾਵਨ, ਗਾਨਾ, ਹੋਰ ਵੀ ਬੜੀਆਂ ਸਾਈਟਾਂ ਤੇ ਪਿਆ, ਉੱਥੋਂ ਤੁਸੀਂ ਸੁਣ ਸਕਦੇ ਆ। ਰਹੀ ਗੱਲ ਮਕਬੂਲ ਭਾਜੀ ਨੇ ਸਵਾਲ ਕੀਤਾ ਕਿ ਡਰ ਤਾਂ ਨਹੀਂ ਲੱਗਿਆ। ਦੇਖੋ, ਮੈਂ ਸੰਪੂਰਨ ਬਾਣੇ ਦੇ ਵਿੱਚ ਸਿੱਖ ਤਾਂ ਨਹੀਂ, ਪਰ ਮੈਂ ਸਿੱਖ ਪਰਿਵਾਰ ਨਾਲ ਰਿਲੇਟਡ ਜ਼ਰੂਰ ਹਾਂ। ਬਈ ਮੈਂ ਜ਼ਿਕਰ ਵੀ ਕੀਤਾ ਗੁਰੂ ਗੋਬਿੰਦ ਸਾਹਿਬ ਦਾ, ਇਹਦੇ ਵਿੱਚ ਗੁਰੂ ਗੋਬਿੰਦ ਸਿੰਘ ਦੇ ਜਿਹੜੇ ਸਿੰਘ ਆ ਨਾ ਤਾਂ ਕਿਸੇ ਤੋਂ ਡਰਦੇ ਆ, ਔਰ ਹੱਕ ਔਰ ਸੱਚ, ਸੱਚਾਈ ਤੋਂ ਭੱਜਣਾ ਨਹੀਂ ਚਾਹੀਦਾ। ਤੇ ਸਮੁੱਚਾ ਸਿੱਖ ਸੰਗਤ, ਆਹ ਦੋਸਤ ਮੇਰੇ ਜਿਹੜੇ ਮੇਰੇ ਵੀਰ, ਮੇਰੇ ਭਰਾ ਮੇਰੇ ਨਾਲ ਖੜੇ ਆ, ਔਰ ਮੈਂ ਡਰਨ ਡੁਰਨ ਵਾਲੀ ਤਾਂ ਕੋਈ ਗੱਲ ਨਹੀਂ, ਕਿਉਂਕਿ ਮੈਂ ਕਿਸੇ ਦਾ ਨਾਂ ਤਾਂ ਲਿਆ ਨਹੀਂ, ਪਰ ਦੁਨੀਆ ਜਾਣੀ ਜਾਣਾ, ਸਭ ਜਾਣਦੀ ਆ।
ਹੂੰ ਹੂੰ
ਢੋਂਗੀ ਸਾਧ ਇੱਕ ਨਹੀਂ ਹੈਗਾ ਇੱਥੇ, ਰੋਜ਼ ਹੀ ਆਪਾਂ ਸੋਸ਼ਲ ਮੀਡੀਆ ਤੇ ਵੀ ਦੇਖਦੇ ਆ, ਜਾ ਕੇ ਵੀ ਦੇਖਦੇ ਆ, ਕਿਸੇ ਨੇ ਥੱਲੇ ਮੱਠ ਬਣਾ ਰੱਖਿਆ, ਕਿਸੇ ਨੇ ਭੌਰਾ ਬਣਾ ਰੱਖਿਆ, ਰੋਜ਼ ਹੀ ਕੁਕਰਮ ਕਰਦੇ ਨੇ ਜਿਹੜੇ ਜਿਹੜੇ ਮਤਲਬ ਮਾੜੇ ਨੇ, ਮੈਂ ਉਹਨਾਂ ਦੀ ਗੱਲ ਕਰੀ ਆ, ਠੀਕ ਆ ਨਾ।
ਹੂੰ ਹੂੰ
ਚੰਗੇ ਵੀ ਬੜੇ ਹੈਗੇ ਸਾਧ, ਐਵੇਂ ਕਹੀਏ ਦੁਨੀਆ ਨੂੰ ਚੰਗੇ ਪ੍ਰਵਚਨ ਦਿੰਦੇ ਆ, ਪਰ ਜਿਹੜੇ ਮਾੜੇ ਨੇ, ਲੁੱਚਿਆਂ ਵਾਲੇ ਕੰਮ ਕਰਦੇ, ਮੈਂ ਉਹਨਾਂ ਦੀ ਗੱਲ ਕਰੀ ਆ ਵੀ ਲੁੱਚੇ ਸਾਧਾਂ ਨੂੰ ਪੈਰੋਲ ਮਿਲ ਜਾਂਦੀ ਆ, ਬੰਦੀ ਸਿੰਘਾਂ ਨੂੰ ਰਿਹਾਈ ਕਿਉਂ ਨਹੀਂ ਮਿਲਦੀ? ਤੀਹ ਤੀਹ ਪੈਂਤੀ ਪੈਂਤੀ ਸਾਲ ਹੋ ਗਏ, ਉਹਨਾਂ ਨੇ ਸਜ਼ਾਵਾਂ ਵੀ ਪੂਰੀਆਂ ਕਰ ਲਈਆਂ, ਤੇ ਇੰਡੀਅਨ ਕਨਸਟੀਟਿਊਸ਼ਨ ਦੇ ਅਕੋਰਡਿੰਗ, ਭਾਰਤੀ ਸੰਵਿਧਾਨ ਦੇ ਅਨੁਸਾਰ ਉਹਨਾਂ ਨੂੰ ਛੱਡਣ ਦਾ ਹੁਕਮ ਆ। ਸੋ ਇਸ ਕਰਕੇ ਉਹਨਾਂ ਨੂੰ ਛੱਡਿਆ ਜਾਣਾ ਚਾਹੀਦਾ, ਬਸ ਇਹੀ ਮੇਰੀ ਬੇਨਤੀ ਆ। ਤੇ ਮੈਂ ਸਾਰਿਆਂ ਅੱਗੇ ਬੇਨਤੀ ਕਰਦਾ ਕਿ ਮੈਂ ਜਿਹੜੀ ਜ਼ਿੰਮੇਵਾਰੀ ਸੀ ਮੈਂ ਉਹ ਨਿਭਾਈ ਆ ਗਾ ਕੇ, ਲਿਖ ਕੇ, ਤੇ ਹਰਜੀਤ ਗੁੱਡੂ ਜੀ ਨੇ ਆਪਦਾ ਮਿਊਜ਼ਿਕ ਦੇ ਦਿੱਤਾ, ਮਿੱਤਰ ਦੋਸਤ ਸਾਥ ਦੇ ਰਹੇ, ਇਹਨਾਂ ਨੇ ਵੀ ਮੇਰਾ ਸਾਥ ਦਿੱਤਾ। ਪਰ ਜਿਹੜੀ ਸਿੱਖ ਸੰਗਤ ਆ, ਹਲੇ ਗੀਤ ਓਨਾ ਸ਼ੇਅਰ ਨਹੀਂ ਹੋ ਰਿਹਾ ਜਿੰਨਾ ਚਾਹੀਦਾ ਸੀ। ਮੈਂ ਬੜੇ ਉਤਸ਼ਾਹ ਦੇ ਨਾਲ ਗਾਇਆ ਸੀਗਾ ਵੀ ਚੱਲ ਰਿਹਾ, ਪਰ ਹੁਣ ਸ਼ਾਇਦ ਹੋਰ ਪਹੁੰਚੇ, ਕਿਉਂਕਿ ਦਾ A one media ਬਹੁਤ ਉਪਰਾਲਾ ਕਰ ਰਿਹਾ ਹੈ। ਮੈਂ ਇਹਨਾਂ ਦਾ, ਮੇਰੇ ਕੋਲ ਸ਼ਬਦ ਨਹੀਂ ਹੈਗੇ ਸੱਚੀ ਦਿਲੋਂ ਕਿ ਇਹ ਮੋਹਨ ਮਕਬੂਲ ਜੀ ਮੇਰੇ ਵੀਰ ਜੋ ਖੁਦ ਗਾਇਕ ਨੇ, ਇਹਨਾਂ ਨੇ ਬਹੁਤ ਸਾਥ ਦਿੱਤਾ ਤੇ ਦੇ ਵੀ ਰਹੇ ਨੇ ਆਉਣ ਵਾਲੇ ਸਮੇਂ 'ਚ। ਤੇ ਸਿੱਖ ਸੰਗਤ ਨੂੰ ਮੇਰੀ ਹੱਥ ਬੰਨ੍ਹ ਕੇ ਨਿਮਰਤਾ ਸਹਿਤ ਬੇਨਤੀ ਹੈ ਕਿ ਇਹਨੂੰ ਵੱਧ ਤੋਂ ਵੱਧ ਸੁਣੋ, YouTube ਤੇ ਜਾ ਕੇ ਸੁਖਵੰਤ ਲਵਲੀ ਸਰਚ ਮਾਰ ਕੇ ਬੰਦੀ ਸਿੰਘਾਂ ਦੀ ਰਿਹਾਈ ਗੀਤ ਸੁਣੋ, ਤਾਂ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਵਿੱਚ ਫਾਇਦਾ ਹੋ ਸਕੇ, ਉਹ ਆਪਣੇ ਬੱਚਿਆਂ ਦੇ ਪਰਿਵਾਰਾਂ ਦੇ ਵਿੱਚ ਪਹੁੰਚ ਜਾਣ ਜੀ। ਸੋ ਇਸੇ ਦੇ ਨਾਲ ਮੈਂ ਆਪਦੀ ਵਾਈਂਡ ਅਪ ਕਰਦਾ। ਬਹੁਤ ਬਹੁਤ ਸ਼ੁਕਰੀਆ A one media ਦਾ, ਦੁਬਾਰੇ ਜ਼ਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।